ਕੀ ਤੁਸੀਂ ਜਾਣਦੇ ਹੋ ਕਿ ਅਫਗਾਨੀ ਹਰੀ ਸਿੰਘ ਨਲੂਏ ਜੀ ਤੋਂ ਇੰਨਾ ਡਰ ਗਏ ਸੀ ਕਿ ਉਹ ਆਪਣੇ ਬੱਚਿਆਂ ਨੂੰ ਸਮਾਉਣ ਦੇ ਲਈ ਹਰੀ ਸਿੰਘ ਨਲੂਏ ਜੀ ਦਾ ਨਾਮ ਲੈਂਦੇ ਸੀ ਤਾਂ ਜੋ ਬੱਚੇ ਡਰ ਕੇ ਛੇਤੀ ਸੌਂ ਜਾਣ? ਇੱਕ ਦਿਨ ਸ਼ਿਕਾਰ ਦੇ ਦੌਰਾਨ ਉਹਨਾਂ ਨੇ ਸ਼ੇਰ ਨੂੰ ਬਿਨਾਂ ਕਿਸੇ ਹਥਿਆਰ ਤੋਂ ਮਾਰ ਸੁੱਟਿਆ। ਉਹ ਸਿਰਫ ਇੱਕ ਮਹਾਨ ਯੋਧੇ ਹੀ ਨਹੀਂ, ਬਲਕਿ ਇੱਕ ਵਿਜ਼ਨਰੀ ਲੀਡਰ ਵੀ ਸਨ, ਜਿਨ੍ਹਾਂ ਨੇ ਆਪਣੇ ਉਤਸ਼ਾਹ ਤੇ ਸਿੱਖਿਆ ਦੇ ਨਾਲ ਦੁਨੀਆ ਨੂੰ ਬਦਲ ਦਿੱਤਾ। ਅਫਗਾਨੀ ਬੱਚਿਆਂ ਤੋਂ ਲੈ ਕੇ ਫੌਜੀ ਸਹਿਯੋਗੀਆਂ ਤੱਕ ਹਰ ਕੋਈ ਉਹਨਾਂ ਦਾ ਨਾਮ ਸੁਣ ਕੇ ਦ੍ਰਿੜਤਾ ਨਾਲ ਭਰ ਜਾਂਦਾ ਸੀ। ਇੱਕ ਐਸਾ ਸਿੱਖ ਯੋਧਾ ਜਿਹਨੇ ਆਪਣੀ ਤਲਵਾਰ ਦੀ ਚਮਕ ਨਾਲ ਦੁਸ਼ਮਣਾਂ ਦੇ ਦਿਲਾਂ ਦੇ ਵਿੱਚ ਡਰ ਪੈਦਾ ਕਰ ਦਿੱਤਾ। ਇੱਕ ਐਸਾ ਵੀਰ ਜਿਹਨੇ ਖਾਲਸਾ ਫੌਜ ਦਾ ਨਾਮ ਪੂਰੀ ਦੁਨੀਆ ਵਿੱਚ ਮਸ਼ਹੂਰ ਕੀਤਾ। ਕੌਣ ਸੀ ਹਰੀ ਸਿੰਘ ਨਲੂਆ? ਕੀ ਸੀ ਉਹਨਾਂ ਦੀ ਜ਼ਿੰਦਗੀ ਦੀ ਅਸਲ ਕਹਾਣੀ? ਕਿਉਂ ਕਹਿੰਦੇ ਨੇ ਵੀ ਉਹਨਾਂ ਬਗੈਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਅਧੂਰਾ ਸੀ? ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਇੱਕ ਮਹਾਨ ਯੋਧੇ ਦੇ ਕੁਝ ਅਣਸੁਣੇ ਕਿੱਸੇ। ਸਰਦਾਰ ਹਰੀ ਸਿੰਘ ਨਲੂਏ ਜੀ ਦਾ ਜਨਮ 1791 ਦੇ ਵਿੱਚ ਜ਼ਿਲ੍ਹਾ ਗੁਜਰਾਂਵਾਲਾ, ਜੋ ਕਿ ਅੱਜ ਪਾਕਿਸਤਾਨ ਦੇ ਵਿੱਚ ਹੋਇਆ। ਉਹ ਬਚਪਨ 'ਚ ਹੀ ਬਹਾਦਰੀ ਅਤੇ ਹੁਸ਼ਿਆਰੀ ਦੇ ਵਿੱਚ ਆਪਣੇ ਸਾਥੀਆਂ ਤੋਂ ਕਈ ਗੁਣਾ ਅੱਗੇ ਸੀ। ਪਰ ਕੀ ਤੁਸੀਂ ਜਾਣਦੇ ਹੋ ਕਿ ਉਹਨਾਂ ਦੀ ਜ਼ਿੰਦਗੀ 'ਚ ਸਭ ਤੋਂ ਵੱਡਾ ਮੋੜ ਤਦ ਆਇਆ ਜਦੋਂ 14 ਸਾਲ ਦੇ ਸੀ? ਇੱਕ ਦਿਨ ਸ਼ਿਕਾਰ ਦੇ ਦੌਰਾਨ ਉਹਨਾਂ ਨੇ ਸ਼ੇਰ ਨੂੰ ਬਿਨਾਂ ਕਿਸੇ ਹਥਿਆਰ ਤੋਂ ਮਾਰ ਸੁੱਟਿਆ ਤੇ ਜਦੋਂ ਇਹ ਗੱਲ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਪਹੁੰਚੀ ਤਾਂ ਉਹ ਬਹੁਤ ਪ੍ਰੇਰਿਤ ਹੋਏ। ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਹਰੀ ਸਿੰਘ ਨਲੂਆ ਨੂੰ ਆਪਣੀ ਫੌਜ ਦੇ ਵਿੱਚ ਸ਼ਾਮਲ ਕਰ ਲਿਆ। ਇਹ ਦ੍ਰਿਸ਼ ਮਹਾਰਾਜਾ ਰਣਜੀਤ ਸਿੰਘ ਦੇ ਦਿਲ ਵਿੱਚ ਹਰੀ ਸਿੰਘ ਨਲੂਆ ਦੀ ਯੋਗਤਾ ਨੂੰ ਲੈ ਕੇ ਇੱਕ ਵੱਖਰੀ ਇੱਜ਼ਤ ਦਾ ਸੰਕੇਤ ਸੀ। ਉਹ ਜਾਣਦੇ ਸੀ ਕਿ ਇਹ ਨੌਜਵਾਨ ਲੜਕਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਹਾਨ ਯੋਧਾ ਬਣ ਸਕਦਾ। ਸਰਦਾਰ ਹਰੀ ਸਿੰਘ ਨਲੂਏ ਜੀ ਨੇ ਆਪਣੇ ਜੀਵਨ ਦੇ ਵਿੱਚ 20 ਤੋਂ ਜ਼ਿਆਦਾ ਜੰਗਾਂ ਲੜੀਆਂ ਅਤੇ ਹਰ ਇੱਕ ਦੇ ਵਿੱਚ ਜਿੱਤ ਹਾਸਲ ਕੀਤੀ। ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਖੈਬਰ ਪਾਸ ਨੂੰ ਸੁਰੱਖਿਅਤ ਕਰਨਾ, ਜਿਹਦੇ ਨਾਲ ਅਫਗਾਨੀਆਂ ਦੇ ਰਾਹ ਤੇ ਸਿੱਖ ਸਾਮਰਾਜ ਦਾ ਕਬਜ਼ਾ ਹੋ ਗਿਆ। ਉਹ ਇੱਕ ਮਾਤਰ ਐਸੇ ਯੋਧੇ ਸੀ ਜਿਨ੍ਹਾਂ ਨੇ ਅਫਗਾਨੀਆਂ ਤੇ ਪਠਾਨਾਂ ਨੂੰ ਉਹਨਾਂ ਦੀ ਧਰਤੀ ਤੇ ਜਾ ਕੇ ਹਰਾ ਦਿੱਤਾ। ਕੀ ਤੁਸੀਂ ਜਾਣਦੇ ਹੋ ਕਿ ਅਫਗਾਨੀ ਹਰੀ ਸਿੰਘ ਨਲੂਏ ਜੀ ਤੋਂ ਇੰਨਾ ਡਰ ਗਏ ਸੀ ਕਿ ਉਹ ਆਪਣੇ ਬੱਚਿਆਂ ਨੂੰ ਸਮਾਉਣ ਦੇ ਲਈ ਹਰੀ ਸਿੰਘ ਨਲੂਏ ਜੀ ਦਾ ਨਾਮ ਲੈਂਦੇ ਸੀ ਤਾਂ ਜੋ ਬੱਚੇ ਡਰ ਕੇ ਛੇਤੀ ਸੌਂ ਜਾਣ? ਪਰ ਤੁਸੀਂ ਜਾਣਦੇ ਹੋ, ਖੈਬਰ ਪਾਸ ਨੂੰ ਕਾਬੂ ਕਰਨਾ ਇੰਨਾ ਵੀ ਆਸਾਨ ਨਹੀਂ ਸੀ। ਇਹ ਇੱਕ ਪਹਾੜੀ ਇਲਾਕਾ ਸੀ, ਪਰ ਹਰੀ ਸਿੰਘ ਨਲੂਆ ਜੀ ਦੀ ਅਗਵਾਈ ਦੇ ਵਿੱਚ ਸਿੱਖ ਫੌਜਾਂ ਨੇ ਆਪਣੀ ਯੁੱਧ ਕਲਾ ਅਤੇ ਚਤੁਰਾਈ ਦੇ ਨਾਲ ਦੁਸ਼ਮਣ ਨੂੰ ਹਰਾ ਦਿੱਤਾ। ਇਹ ਜਿੱਤ ਸਿੱਖ ਸਾਮਰਾਜ ਲਈ ਵੱਡਾ ਮੋੜ ਸਾਬਤ ਹੋਈ। ਹੁਣ ਸੋਚੋ ਵੀ ਕਿਵੇਂ ਹਰੀ ਸਿੰਘ ਨਲੂਆ ਜੀ ਦਾ ਨਾਮ ਹਰ ਕੋਨੇ ਤੱਕ ਪ੍ਰਸਿੱਧ ਹੋਇਆ। ਅਫਗਾਨੀ ਬੱਚਿਆਂ ਤੋਂ ਲੈ ਕੇ ਫੌਜੀ ਸਹਿਯੋਗੀਆਂ ਤੱਕ ਹਰ ਕੋਈ ਉਹਨਾਂ ਦਾ ਨਾਮ ਸੁਣ ਕੇ ਦ੍ਰਿੜਤਾ ਨਾਲ ਭਰ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਏ ਦਾ ਰਿਸ਼ਤਾ ਮਹਾਰਾਜਾ ਤੇ ਸੈਨਾਪਤੀ ਵਾਲਾ ਨਹੀਂ ਸੀ। ਉਹ ਇੱਕ ਦੂਜੇ ਨੂੰ ਦੋਸਤ, ਗਾਈਡ ਤੇ ਪਰਿਵਾਰਕ ਮੈਂਬਰ ਵਾਂਗ ਸਮਝਦੇ ਸੀ। ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਨੂੰ ਨਲੂਆ ਉਪਨਾਮ ਦਿੱਤਾ, ਜੋ ਉਹਨਾਂ ਦੀ ਬਹਾਦਰੀ ਦਾ ਪ੍ਰਤੀਕ ਸੀ। ਕੀ ਤੁਸੀਂ ਜਾਣਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਪਗੜੀ ਵੀ ਹਰੀ ਸਿੰਘ ਨਲੂਏ ਨੂੰ ਭੇਟ ਕੀਤੀ, ਜੋ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ ਸਨਮਾਨ ਹੈ?
1837 ਵਿੱਚ ਜਮਰੌਦ ਦੇ ਯੁੱਧ ਦੇ ਵਿੱਚ ਹਰੀ ਸਿੰਘ ਨਲੂਏ ਨੇ ਆਖਰੀ ਸਾਹ ਲਏ, ਪਰ ਉਹਨਾਂ ਦੀ ਮੌਤ ਵੀ ਇੱਕ ਦੰਤ ਕਥਾ ਵਾਂਗ ਹੈ। ਜ਼ਖਮੀ ਹੋਣ ਦੇ ਬਾਵਜੂਦ ਵੀ ਹਰੀ ਸਿੰਘ ਨਲੂਏ ਨੇ ਆਪਣੀ ਫੌਜ ਨੂੰ ਪ੍ਰੇਰਿਤ ਕੀਤਾ ਤੇ ਕਿਹਾ ਵੀ ਮੈਂ ਮਰਨ ਤੋਂ ਪਹਿਲਾਂ ਜੰਗ ਜਿੱਤਣਾ ਚਾਹੁੰਦਾ, ਤੇ ਫਿਰ ਉਹਨਾਂ ਦੀ ਫੌਜ ਨੇ ਦੁਸ਼ਮਣ ਨੂੰ ਹਰਾ ਦਿੱਤਾ। ਕੀ ਤੁਸੀਂ ਜਾਣਦੇ ਹੋ ਕਿ ਪਾਕਿਸਤਾਨ ਦੇ ਖੈਬਰ ਪਾਸ ਏਰੀਏ ਦੇ ਵਿੱਚ ਹਰੀ ਸਿੰਘ ਨਲੂਏ ਦੀ ਸਮਾਧੀ ਅੱਜ ਵੀ ਮੌਜੂਦ ਹੈ, ਜਿੱਥੇ ਲੋਕ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਨੇ? ਜਿੱਥੇ ਹਰੀ ਸਿੰਘ ਨਲੂਆ ਜੀ ਦੀ ਆਖਰੀ ਕਾਮਯਾਬੀ ਨੇ ਸਿੱਖ ਫੌਜਾਂ ਤੇ ਸਿੱਖ ਸਾਮਰਾਜ ਨੂੰ ਸਥਿਰ ਕੀਤਾ, ਉੱਥੇ ਲੋਕ ਦਿਲੋਂ ਕਮਜ਼ੋਰ ਤਾਂ ਹੋਏ, ਪਰ ਹਰੀ ਸਿੰਘ ਨਲੂਆ ਜੀ ਦੀ ਮਹਾਨਤਾ ਨੂੰ ਸਿੱਖ ਫੌਜਾਂ ਤੇ ਸਿੱਖ ਸਾਮਰਾਜ ਅੱਜ ਵੀ ਇਤਿਹਾਸ 'ਚ ਯਾਦ ਕਰਦਾ ਹੈ। ਸਰਦਾਰ ਹਰੀ ਸਿੰਘ ਨਲੂਆ ਜੀ ਨੇ ਸਿਰਫ ਯੁੱਧ ਨਹੀਂ ਲੜੇ, ਬਲਕਿ ਉਹਨਾਂ ਨੇ ਹਜ਼ਾਰਾਂ ਰੀਜਨ ਦੇ ਵਿੱਚ ਸਕੂਲ, ਗੁਰਦੁਆਰੇ ਤੇ ਕੈਨਲਸ ਵੀ ਬਣਾਏ। ਉਹ ਸਿਰਫ ਇੱਕ ਮਹਾਨ ਯੋਧੇ ਹੀ ਨਹੀਂ, ਬਲਕਿ ਇੱਕ ਵਿਜ਼ਨਰੀ ਲੀਡਰ ਵੀ ਸਨ। ਉਹਨਾਂ ਦੀਆਂ ਕਹਾਣੀਆਂ ਅੱਜ ਵੀ ਪੰਜਾਬ, ਅਫਗਾਨਿਸਤਾਨ ਦੀ ਧਰਤੀ ਤੇ ਸੁਣਾਈਆਂ ਜਾਂਦੀਆਂ। ਸਰਦਾਰ ਹਰੀ ਸਿੰਘ ਨਲੂਆ ਜੀ ਨੇ ਸਿਰਫ ਆਪਣੀ ਤਲਵਾਰ ਨਾਲ ਨਹੀਂ, ਬਲਕਿ ਆਪਣੀ ਹਿੰਮਤ, ਸਮਝਦਾਰੀ ਤੇ ਇਨਸਾਨੀਅਤ ਨਾਲ ਦੁਨੀਆ ਜਿੱਤੀ। ਉਹਨਾਂ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਵੀ ਸੱਚੇ ਯੋਧੇ ਉਹ ਹੁੰਦੇ ਹਨ ਜੋ ਆਪਣੇ ਡਰ ਨੂੰ ਪਾਰ ਕਰਕੇ ਆਪਣੇ ਸੁਪਨੇ ਪੂਰੇ ਕਰਨ। ਅੱਜ ਵੀ ਹਰੀ ਸਿੰਘ ਨਲੂਆ ਜੀ ਦੀ ਕਹਾਣੀ ਸਾਡੇ ਲਈ ਬਹੁਤ ਵੱਡੀ ਪ੍ਰੇਰਨਾ। ਉਹ ਸਿਰਫ ਇੱਕ ਸਿੱਖ ਯੋਧਾ ਹੀ ਨਹੀਂ, ਬਲਕਿ ਇੱਕ ਸੰਘਰਸ਼ੀ ਵੀ ਸੀ, ਜਿਨ੍ਹਾਂ ਨੇ ਆਪਣੇ ਉਤਸ਼ਾਹ ਤੇ ਸਿੱਖਿਆ ਦੇ ਨਾਲ ਦੁਨੀਆ ਨੂੰ ਬਦਲ ਦਿੱਤਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡਾ YouTube channel Inspire with Dhillon 003 ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ। Thank you.